ਮੇਲੇ ਤੈਨੂੰ ਇੱਕ ਮਜ਼ਾਕ ਵਾਲੀ ਗੱਲ ਸੁਣਾਉਣੀ।
ਹਾਂ, ਮਜ਼ਾਕ ਦੀ ਸੁਣਾਓ ਜੀ ਕੋਈ ਗੱਲ।
ਦੇਖੋ, ਪਹਿਲਾਂ, ਹੁਣ ਅੱਜ ਕੱਲ੍ਹ ਬੱਚਿਆਂ ਦੀ ਖਾਦਾਂ ਖੁਰਾਕਾਂ ਜਾਂ ਗੱਲਾਂ ਬਾਤਾਂ ਉਹੋ ਜਿਹੀਆਂ ਹੋ ਗਈਆਂ, ਬੁੜੀਆਂ ਰੋਟੀ ਰੂਟੀ ਘਰੇ ਘੱਟ ਹੀ ਪਕਾਉਂਦੀਆਂ ਨੇ। ਤੁਹਾਨੂੰ ਪਤਾ ਨਾ, ਮੱਥੇ ਤਿਉੜੀਆਂ ਪੈਂਦੀਆਂ ਨੇ ਜੇ ਰੋਟੀ ਰੂਟੀ ਨੂੰ ਬਾਹਲਾ ਬੰਦਾ ਕਹਿ ਦੇ।
ਹਾਂ
ਸਾਡੇ ਮੇਰੇ ਯਾਦ ਆ, ਮੇਰਾ ਪਾਪਾ ਜੀ ਇਹ ਗੱਲ ਆਮ ਕਹਿੰਦੇ ਹੁੰਦੇ ਮੇਰੀ ਮਾਂ ਬੀਬੀ ਨੂੰ ਵੀ ਜਦੋਂ ਸਾਰੇ ਟੱਬਰ ਨੇ ਰੋਟੀ ਖਾ ਲਈ ਤਾਂ ਵੀ 8 ਰੋਟੀਆਂ ਡੱਬੇ 'ਚ ਹੋਣੀਆਂ ਚਾਹੀਦੀਆਂ, ਜੇ ਰੋਟੀਆਂ ਨਾ ਹੋਈਆਂ ਤਾਂ ਕੋਈ ਕੀ ਪਤਾ ਕਿਹੜੇ ਵੇਲੇ ਕੋਈ ਆ ਜੇ।
ਹਾਂ,
ਹੁਣ ਅਸਲ ਵਿੱਚ ਕੀ ਹੋ ਗਿਆ ਵੀ ਚੁੱਲ੍ਹੇ ਚਾਲੇ ਚੱਲ ਪਏ, ਬੰਦਾ ਮੌਕੇ 'ਤੇ ਬਣਾ ਲੈਂਦਾ। ਪਹਿਲਾਂ ਕੀ ਹੁੰਦਾ ਵੀ ਗਿੱਠੀ ਤਪਾ ਲਈ, ਚੁੱਲ੍ਹਾ ਤਪਾ ਲਿਆ, ਉਹਨੂੰ ਘੰਟਾ ਅੱਧਾ ਘੰਟਾ ਲੱਗਦਾ ਸੀ, ਉਹ ਕਹਿੰਦਾ ਟਾਈਮ ਲੱਗਦਾ ਸੀਗਾ।
ਉਹਨੂੰ ਟਾਈਮ ਲੱਗਦਾ ਸੀ।
ਉਹ ਕਹਿੰਦਾ ਵੀ ਜੇ ਕਿਸੇ ਦੇ ਤੁਹਾਡੇ ਡੱਬੇ 'ਚੋਂ ਰੋਟੀ ਵਾਲੇ ਦੇ ਵਿੱਚੋਂ 6 ਰੋਟੀਆਂ 4 ਰੋਟੀਆਂ ਨਾ ਨਿਕਲੀਆਂ ਤਾਂ ਬੰਦਾ ਕਹਿੰਦਾ ਅਸੀਂ ਗਏ ਘਰ ਦੇ ਆਏ ਤਾਂ ਇਹ ਐਂ ਆ ਮਾੜਾ ਮੰਗਤਾ, ਕੋਈ ਸਾਧੂ ਮਹਾਤਮਾ, ਕੋਈ ਰਿਸ਼ਤੇਦਾਰ, ਕੋਈ ਆਂਢ ਗੁਆਂਢ 'ਚ ਪਤਾ ਨਹੀਂ ਕਿਹੜੇ ਵੇਲੇ ਆ ਜੇ।
ਹਾਂ ਹਾਂ, ਪਰਿਵਾਰ ਦੀ ਪਰਖਾਂ ਹੁੰਦੀਆਂ ਸੀ ਇਹ ਗੱਲ ਨਾਲ।
ਹਾਂ, ਕੋਈ ਤਪੇ ਦਾ ਆਪਣਾ ਸੱਜਣ ਸੀਗਾ, ਉਹ ਕਹਿੰਦਾ ਮੈਨੂੰ ਨਹੀਂ ਗੱਲ ਸੁਣਾਈ, ਕਹਿੰਦਾ ਲੁਭਾਸ਼ ਜੀ ਮੈਂ ਪਿਛਲੇ 20-30 ਵਰਿਆਂ ਤੋਂ ਦਾਰੂ ਪੀਨਾ, ਰੋਜ਼ ਮੇਰਾ ਕੋਈ ਮੰਗਲਵਾਰ ਨਹੀਂ ਮਹਾਜਨਾ।
ਅੱਛਾ,
ਹਾਂ, ਹੁਣ ਤਾਂ ਸ਼ਾਇਦ ਉਹ, ਸ਼ਾਇਦ ਕੀ ਹੁਣ ਤਾਂ ਪੱਕਾ ਹੀ ਹੈ ਵੀ ਉਹ ਸੰਸਾਰ 'ਚ ਨਹੀਂ ਰਿਹਾ ਬੰਦਾ। ਉਹ ਕਹਿੰਦਾ ਵੀ ਮੈਂ 20-30 ਵਰਿਆਂ ਤੋਂ ਲਗਾਤਾਰ ਦਾਰੂ ਪੀਂਦਾ, ਮੈਂ ਕੋਈ ਮੰਗਲਵਾਰ ਨਹੀਂ, ਕੋਈ ਮੇਰਾ ਵੀਰਵਾਰ, ਕੋਈ ਦਿਨ ਨਹੀਂ।
ਕੋਈ ਦਿਨ ਨਹੀਂ ਸੀ ਛੱਡਦਾ।
ਤੇ ਇੱਕ ਦੂਸਰੀ ਵੀ ਗੱਲ ਹੈ ਵੀ ਮੈਂ ਕਦੇ 4 ਰੋਟੀਆਂ ਤੋਂ ਪੰਜਵੀਂ ਰੋਟੀ ਨਹੀਂ ਖਾਧੀ, 2 ਬੇਸ਼ੱਕ ਖਾ ਲਈਆਂ ਹੁਣ, ਇਹ ਚੌਥੀ ਤੋਂ ਪੰਜਵੀਂ ਨਹੀਂ ਖਾਧੀ ਕਦੇ ਮੈਂ।
ਹਾਂ, ਨਿਯਮ ਸੀ ਉਹਦਾ।
ਬਸ ਨਿਯਮ ਤੇ ਜ਼ਿੰਦਗੀ ਕੋਈ ਬਣੀ ਹੁੰਦੀ ਵੀ ਆਪਾਂ 4 ਫੁਲਕੇ ਖਾਣੇ ਬਸ।
ਹਾਂ,
ਕਹਿੰਦਾ ਮੇਰੀ ਘਰ ਵਾਲੀ 4 ਬਣਾ ਕੇ ਰੱਖ ਦਿੰਦੀ, ਮੈਂ ਆਉਂਦਾ ਉਹਨੇ ਰੋਟੀ ਮੈਨੂੰ ਪਾ ਕੇ ਫੜਾ ਦੇਣੀ ਹੈ ਰਾਤ ਨੂੰ, ਆਪਾਂ 4 ਰੋਟੀਆਂ 3 ਖਾਣੀਆਂ, 2 ਖਾਣੀਆਂ ਜਾਂ 4 ਖਾਣੀਆਂ ਮੈਕਸੀਮਮ ਖਾ। ਕਹਿੰਦਾ ਇੱਕ ਕੁਦਰਤ ਦੀ ਪਤਾ ਨਹੀਂ ਕੋਈ, ਕਹਿੰਦਾ ਦੁਪਹਿਰੇ ਨਹੀਂ ਸੀ ਖਾਧੀ, ਪਤਾ ਨਹੀਂ ਸੀ, ਕਹਿੰਦਾ ਵੀ ਕੋਈ ਸਾਗ ਸੂਗ ਬਣਿਆ ਹੁੰਦਾ ਠੰਡ ਸਰਦੀ 'ਚ ਆਪਣੇ। ਕਹਿੰਦਾ ਵੀ 4 ਰੋਟੀਆਂ ਮੈਂ, ਕਹਿੰਦਾ ਮੈਨੂੰ ਘਰ ਵਾਲੀ ਨੇ ਦੋ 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 ਵਾਰੀ ਧਰਤੀਆਂ, ਕਹਿੰਦਾ ਮੈਂ ਖਾ ਲਈਆਂ, ਚਾਰੀਆਂ ਖਾ ਲਈਆਂ।
ਖਾ ਲਈਆਂ, ਚਾਰੇ ਖਾ ਲਈਆਂ,
ਕਹਿੰਦਾ ਮੈਂ ਕਿਹਾ ਰੋਟੀ ਲਿਆਓ। ਕਹਿੰਦਾ ਮੈਂ ਦੇਖਿਆ ਮੇਰੀ ਘਰ ਵਾਲੀ ਦੇ ਚਿਹਰੇ ਤੇ ਮੂੰਹ ਤੇ 12 ਵੱਜ ਗਏ। ਕਹਿੰਦਾ
ਪੈ ਗਿਆ ਦੌਰਾ ਜਿਵੇਂ ਪੰਜਾਬੀ ਚ ਕਹਿ ਦਿੰਦੇ ਆ।
ਹਾਂ, ਕਹਿੰਦਾ ਉਹ ਰਸੋਈ 'ਚ ਗਈ, ਕਹਿੰਦਾ ਉਹਨੇ ਬਿਨਾਂ ਖੜਕਾ ਦੜਕਾ ਕਰੇ ਕਹਿੰਦਾ ਮੈਨੂੰ ਘਿਓ ਚੋਪੜ ਕੇ ਰੋਟੀ ਫੁੱਲੀ ਵੀ ਐਡੀ ਮੇਰੀ ਪਲੇਟ 'ਚ ਧਰਤੀ।
ਵਾਹ ਜੀ ਵਾਹ, ਉਹਨੇ ਵੀ ਬੜੀ ਫੁਰਤੀ ਦਿਖਾਈ।
ਕਹਿੰਦਾ ਮੈਂ ਜਿੰਨੀ ਪੀਤੀ ਸੀ ਮੇਰੀ ਸਾਰੀ ਲਹਿ ਗਈ। ਕਹਿੰਦਾ
ਅੱਛਾ।
ਉਹ ਕਹਿੰਦੇ ਵੀ, ਕਹਿੰਦਾ ਮੈਂ ਆਖਿਆ ਵੀ ਰੋਟੀ ਕਿਵੇਂ ਫੁੱਲ ਸਕਦੀ ਆ, ਕੋਈ ਤਾਂ ਗੈਸ, ਮੈਨੂੰ ਤਾਂ ਕਹਿੰਦਾ ਤੇਰੇ ਕੋਈ ਚਕਲੇ ਦੀ ਆਵਾਜ਼ ਨਹੀਂ ਆਈ, ਕੋਈ ਬੇਲਣੇ ਦੀ ਨਹੀਂ, ਰੋਟੀ ਐਡੀ ਫੁੱਲੀ ਪਈ ਆ।
ਹਾਂ, ਖੜਕਾ ਨਹੀਂ ਸੁਣਿਆ,
ਰੋਟੀ ਦੀ ਇੱਕ ਗੱਲ ਹੁੰਦੀ ਹੈ ਨਾ ਵੀ ਰੋਟੀ ਨੂੰ ਜਦੋਂ ਆਪਾਂ ਪ੍ਰੈਸ ਕਰ ਦਿੰਦੇ ਹਾਂ, ਦੱਬ ਦਿੰਦੇ ਹਾਂ, ਤਾਂ ਉਹਦੇ ਰੋਮ ਨਿਕਲ ਜਾਂਦੇ ਆ, ਉੱਥੋਂ ਦੀ ਹਵਾ ਨਿਕਲ ਜਾਂਦੀ ਹੈ।
ਦੱਬ ਦਿੰਦੇ ਹਾਂ।
ਜਦੋਂ ਦੁਬਾਰਾ ਵੀ ਉਹਨੂੰ ਗਰਮ ਕਰੋਗੇ ਗੈਸ ਦੇ ਉੱਤੇ ਫੁੱਲਦੀ ਨਹੀਂ ਹੈ।
ਹਾਂ, ਫਿਰ ਫੁੱਲਦੀ ਨਹੀਂ ਉਹ। ਹਾਂ ਜੀ
ਕਹਿੰਦਾ ਮੈਂ ਕਿਹਾ ਵੀ ਫੁੱਲ ਕਿਵੇਂ ਗਈ? ਉਹ ਕਹਿੰਦਾ ਮੈਨੂੰ ਮੇਰੀ ਘਰ ਵਾਲੀ ਕਹਿੰਦੇ ਪੀਤੀ ਹੈ ਤੁਹਾਡੀ ਪੀਤੀ ਹੈ, ਤੁਸੀਂ ਆਪਦੇ ਚੁੱਪ ਕਰਕੇ ਰੋਟੀ ਮੰਗੀ, ਰੋਟੀ ਖਾ ਲਓ, ਤੁਸੀਂ ਇਸ ਗੱਲ ਤੋਂ ਕੀ ਲੈਣਾ।
ਹਾਂ, ਰੋਟੀ ਆ ਗਈ ਤੁਹਾਨੂੰ।
ਹਾਂ,
ਹਾਂ, ਰੋਟੀ ਆ ਗਈ।
ਕਹਿੰਦਾ ਮੈਂ ਬੰਦੇ ਵਾਲੀ ਜੁਰਤ ਜੀ ਦਿਖਾਈ। ਮੈਂ ਕਿਹਾ ਪਹਿਲਾਂ ਮੈਨੂੰ ਤੂੰ ਐਂ ਦੱਸ ਵੀ ਰੋਟੀ ਫੁੱਲੀ ਕਿਵੇਂ ਤੇ ਇਹ ਕਿੱਥੋਂ ਆਈ ਆ ਇੰਨੀ ਛੇਤੀ? ਉਹ ਕਹਿੰਦਾ ਤੂੰ ਰੋਟੀ ਖਾ ਲੈ। ਕਹਿੰਦਾ ਇੰਨੇ ਨੂੰ ਉਹ ਹੱਸ ਜੇ ਪਈ। ਕਹਿੰਦਾ ਮੈਂ ਕਿਹਾ ਵੀ ਗੱਲ ਦੱਸ ਵੀ ਕੀ ਹੈ।
ਹਾਂ, ਵਿਚਲੀ ਗੱਲ ਦੱਸ।
ਵਿਚਲੀ ਗੱਲ ਦੱਸ ਵੀ ਰੋਟੀ ਇੰਨੀ ਫੁੱਲ ਕੇ ਕਿਵੇਂ ਆ ਗਈ, ਇੰਨੀ ਛੇਤੀ ਕਿਵੇਂ ਆ ਗਈ? ਕਹਿੰਦੀ ਸੱਚੀ ਪੁੱਛਦੇ ਹੋ? ਕਹਿੰਦਾ ਮੈਂ ਕਿਹਾ ਵੀ ਸੱਚੀ ਪੁੱਛਦਾ, ਹੁਣ ਝੂਠੀ ਤਾਂ ਪੁੱਛਦਾ ਨਹੀਂ। ਕਹਿੰਦੀ ਮੈਂ ਜਾਂਦੀ ਹਾਂ ਤੜਕੇ ਸੈਰ ਨੂੰ, ਮੈਂ ਕੁੱਤੇ ਦੀ ਅੱਧ ਰੜੀ ਵੀ ਰੋਟੀ ਰੱਖਦੀ ਹੁੰਨੀ ਆ। ਕਹਿੰਦੀ ਜਦੋਂ ਹੁਣ ਤੁਸੀਂ ਰੋਟੀ ਮੰਗ ਲਈ, ਮੈਂ ਕਹਿੰਦੀ ਮਾੜਾ ਜਿਹਾ ਗੈਸ ਲਾਇਆ, ਉਹ ਅੱਧ ਰੜੀ ਰੋਟੀ ਪਈ ਸੀ। ਕਹਿੰਦਾ ਮੈਂ ਉਹਨੂੰ ਸੇਕ ਕੇ ਉਹ ਫੁੱਲ ਗਈ, ਕਹਿੰਦਾ ਘਿਓ ਲਾ ਕੇ ਤੁਹਾਡੀ ਪਲੇਟ 'ਚ ਧਰ। ਕਹਿੰਦਾ ਮੈਂ ਕਿਹਾ ਵੀ ਮੈਂ ਕੁੱਤੇ ਦਾ ਸ਼ਰਾਪ ਨਹੀਂ ਲੈ ਸਕਦਾ, ਤੂੰ ਰੋਟੀ ਲੈ ਜਾ। ਇਹ ਹਾਲ ਘਰਾਂ ਦੇ ਹੋਏ ਪਏ ਆ।
ਹੋ ਗਏ, ਹੋ ਗਏ, ਬਹੁਤ ਬੁਰਾ ਹਾਲ ਹੈ ਇਸ ਪੱਖ ਤੋਂ।
ਪਰ ਫੇਰ ਵੀ ਔਰਤਾਂ ਨੂੰ ਸਲਾਮ ਆ, ਸਾਰਾ ਕੁਝ ਤੁਹਾਨੂੰ ਦਿੰਦੀਆਂ, ਐਵੇਂ ਪੰਗਾ ਨਾ ਪਾ ਲਿਓ।
ਨਾ, ਸਹੀ ਗੱਲ ਹੈ।